ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਗਾਥਾ, ਜਿਸ ਦੀ ਅਸੀਂ ਵਿਚਾਰ ਕਰ ਰਹੇ ਹਾਂ। ਅੱਜ ਸੱਤਵਾਂ ਸ਼ਲੋਕ ਜਿਹੜਾ ਇਸ ਬਾਣੀ ਦਾ, ਉਹ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹਦੇ ਹਾਂ। ਬਚਨ ਸਾਧ ਸੁਖ ਪੰਥਾ, ਲਹੰਥਾ ਵੱਡ ਕਰਮਣਹਿ, ਰਹੰਤਾ ਜਨਮ ਮਰਣੇਨ, ਰਮਣੰ ਨਾਨਕ ਹਰ ਕੀਰਤਨਹਿ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ ਗੱਲ ਕਹਿੰਦੇ ਨੇ, ਬਚਨ ਸਾਧ, ਸਾਧ ਤੋਂ ਭਾਵ ਹੈ ਇੱਥੇ ਗੁਰੂ ਜਾਂ ਗੁਰਮੁਖ, ਪਰ ਇੱਥੇ ਅਸੀਂ ਅਰਥ ਲਵਾਂਗੇ ਗੁਰੂ। ਬਚਨ ਸਾਧ, ਗੁਰੂ ਦਾ ਬਚਨ, ਗੁਰੂ ਦੇ ਸ਼ਬਦ। ਸਤਿਗੁਰੂ ਪਾਤਸ਼ਾਹ ਕਹਿੰਦੇ ਸੁਖ ਪੰਥਾ, ਪੰਥਾ ਭਾਵ ਰਸਤਾ। ਹੁਣ ਸੁਖ ਦੇ ਖੱਖੇ ਨੂੰ ਔਂਕੜ ਨਹੀਂ ਹੈ, ਇਸ ਕਰਕੇ ਬਹੁਵਚਨ ਹੈ। ਤੋ ਸਤਿਗੁਰੂ ਸਮਝਾਉਂਦੇ ਨੇ, ਜੋ ਗੁਰੂ ਦਾ ਵਚਨ ਹੈ ਉਹ ਸੁਖ ਬਹੁਵਚਨ ਸੁੱਖਾਂ ਦਾ ਰਸਤਾ ਹੈ। ਗੁਰੂ ਦਾ ਵਚਨ, ਗੁਰੂ ਦਾ ਸ਼ਬਦ ਸੁੱਖਾਂ ਦਾ ਰਸਤਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੀਵਨ ਮਾਰਗ ਦੇ ਵਿੱਚ ਸਤਿਗੁਰਾਂ ਦੇ ਅੰਮ੍ਰਿਤ ਵਚਨ ਜਿਹੜੇ ਨੇ ਉਹ ਸੁੱਖ ਦਿੰਦੇ ਹਨ। ਸੋ ਗੁਰੂ ਦਾ ਵਚਨ ਸੁੱਖਾਂ ਦਾ ਰਸਤਾ ਹੈ, ਪਰ ਇਹ ਸੁੱਖਾਂ ਦਾ ਰਸਤਾ ਲਹੰਥਾ ਭਾਵ ਲੱਭਦਾ। ਇਹਨੂੰ ਲਹੰਥਾ ਥਾ ਨਾਲ ਕਰਨਾ, ਤਾ ਨਾਲ ਨਾ ਹੋਵੇ, ਲਹੰਤਾ ਪਾਠ ਨਾ ਹੋਵੇ, ਇਹ ਜ਼ਰੂਰ ਖਿਆਲ ਰੱਖਣਾ। ਲਹੰਥਾ, ਲਹੰਥਾ ਦਾ ਭਾਵ ਹੈ ਲੱਭਦਾ। ਵੱਡ ਕਰਮਣ ਹੈ, ਵੱਡਿਆਂ ਕਰਮਾਂ ਦੇ ਨਾਲ ਗੁਰੂ ਦਾ ਜਿਹੜਾ ਮੰਤਰ ਹੈ, ਗੁਰੂ ਦਾ ਜਿਹੜਾ ਅੰਮ੍ਰਿਤ ਵਚਨ ਹੈ, ਉਹ ਸੁੱਖਾਂ ਦਾ ਰਸਤਾ ਹੈ। ਪਰ ਇਹ ਸੁੱਖਾਂ ਦਾ ਜਿਹੜਾ ਰਸਤਾ ਹੈ ਨਾ, ਵੱਡਿਆਂ ਕਰਮਾਂ ਦੇ ਨਾਲ, ਭਾਗਾਂ ਦੇ ਨਾਲ ਲੱਭਦਾ ਹੈ, ਮਿਲਦਾ ਹੈ। ਰਹੰਤਾ, ਰਹੰਤਾ ਤੋਂ ਭਾਵ ਰਹਿ ਜਾਂਦਾ, ਮਿਟ ਜਾਂਦਾ। ਜਨਮ ਮਰਣੇਨ, ਇਹਨੂੰ ਮਰਣੇਨ ਪਹਿਲਾਂ ਨਾਣਾ ਫਿਰ ਨੰਨਾ, ਬੜੇ ਧਿਆਨ ਨਾਲ ਇਹਦਾ ਪਾਠ ਕਰਨਾ, ਕਿਤੇ ਮਰਨੇਨ ਨਾ ਕਰ ਜਾਣਾ, ਕਿਉਂਕਿ ਦੋਨੇ ਨੰਨੇ ਬਣ ਜਾਣਗੇ ਜਾਂ ਦੋਨੇ ਨਾਣੇ ਵੀ ਉਚਾਰਨ ਨਾ ਹੋ ਜਾਣ। ਪਹਿਲੇ ਪਾਠ ਨਾਣੇ ਨਾਲ ਉਚਾਰਨ ਕਰਨਾ, ਫਿਰ ਨੰਨੇ ਨਾਲ। ਮਰਣੇਨ, ਰਹੰਤਾ ਰਹਿ ਜਾਂਦਾ, ਮੁੱਕ ਜਾਂਦਾ, ਜਨਮ ਮਰਣੇਨ, ਜੰਮਣ ਮਰਨ ਮਿਟ ਜਾਂਦਾ, ਜਿਹੜਾ ਇਸ ਰਸਤੇ ਤੇ ਚੱਲਦਾ ਜੋ ਗੁਰੂ ਦਾ ਰਸਤਾ ਹੈ। ਰਮਣੰ ਤੋਂ ਰਮਣੰ ਦਾ ਅਰਥ ਹੁੰਦਾ ਰਮ ਜਾਣਾ, ਸਿਮਰਨ ਕਰਨਾ, ਸਿਮਰਨ ਦੇ ਵਿੱਚ ਜੁੜ ਜਾਣਾ, ਪਰਮਾਤਮਾ ਦੀ ਕੀਰਤੀ ਦੇ ਵਿੱਚ ਜੁੜ ਜਾਣਾ। ਰਮਣੰ ਨਾਨਕ, ਨਾਨਕ ਸੰਬੋਧਨ ਹੈ, ਹੇ ਨਾਨਕ ਜਾਂ ਨਾਨਕ ਜੀ ਕਹਿੰਦੇ ਹਨ। ਤੋ ਸਤਿਗੁਰੂ ਜੀ ਕਹਿੰਦੇ ਨੇ, ਹੇ ਨਾਨਕ, ਜਿਹੜਾ ਗੁਰੂ ਦੇ ਇਸ ਰਸਤੇ ਤੇ ਰਮ ਜਾਂਦਾ, ਸਿਮਰਨ ਦੇ ਵਿੱਚ ਜੁੜ ਜਾਂਦਾ, ਹਰ ਕੀਰਤਨ ਹੈ, ਕਿੱਥੇ ਜੁੜ ਜਾਂਦਾ? ਹਰੀ ਦੀ ਕੀਰਤੀ ਦੇ ਵਿੱਚ, ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ, ਹਰੀ ਦੇ ਨਾਮ ਜਪਣ ਦੇ ਵਿੱਚ ਜਿਹੜਾ ਰਮ ਜਾਂਦਾ ਨਾ, ਇਹ ਨਾਨਕ, ਉਸ ਦਾ ਜੰਮਣ ਮਰਨ ਮਿਟ ਜਾਂਦਾ। ਹੁਣ ਜਿਹੜਾ ਰਾਮਣੰ ਇਹ ਪਾਠ ਹੈ, ਇਹਦਾ ਰਾਮਣੰ ਪੂਰਾ ਗੱਗਾ ਨਾ ਬੋਲੇ, ਅੱਧਾ ਗੱਗਾ, ਰਮਣੰ, ਰਮਣੰਗ ਵੀ ਨਹੀਂ ਕਰਨਾ, ਰਮਣੰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਤੋ ਇਸ ਸ਼ਲੋਕ ਦੇ ਵਿੱਚ ਸਤਿਗੁਰ ਕਹਿੰਦੇ ਨੇ ਕਿ ਜਿਹੜਾ ਗੁਰੂ ਦਾ ਬਚਨ ਹੈ ਨਾ, ਉਹ ਸੁੱਖਾਂ ਦਾ ਰਸਤਾ ਹੈ, ਤੇ ਇਹ ਜਿਹੜਾ ਰਸਤਾ ਸੁੱਖਾਂ ਦਾ ਗੁਰੂ ਦਾ ਬਚਨ ਹੈ ਨਾ, ਇਹ ਵੱਡਿਆਂ ਕਰਮਾਂ ਨਾਲ ਮਿਲਦਾ ਹੈ। ਹੇ ਨਾਨਕ, ਜਿਹੜਾ ਇਸ ਰਸਤੇ ਤੇ ਚੱਲ ਕੇ ਹਰੀ ਦੀ ਕੀਰਤੀ ਵਿੱਚ ਜੁੜ ਜਾਂਦਾ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦਾ, ਉਹਦਾ ਜੰਮਣ ਮਰਨ ਰਹਿ ਜਾਂਦਾ, ਮੁੱਕ ਜਾਂਦਾ, ਨਾਸ਼ ਹੋ ਜਾਂਦਾ। ਸੋ ਇਸ ਤਰ੍ਹਾਂ ਸਤਿਗੁਰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।